ਪਾਰਕ ਦੇ ਵਿੱਚ ਆਪਾਂ ਇਕੱਠੇ ਹੋਏ ਆ ਅਗਰ ਹਸੈਨ ਅਗਰਵਾਲ ਸਭਾ ਨਾਬਾ ਵੱਲੋਂ ਮੈਂ ਸਾਰੀ ਸਭਾ ਨੂੰ ਉਹਨਾਂ ਦੇ ਟ੍ਰਸਟੀਆ ਨੂੰ ਲਾਈਫ ਮੈਂਬਰਾਂ ਨੂੰ ਬਹੁਤ-ਬਹੁਤ ਧੰਨਵਾਦ ਕਹਿਣਾ ਕਿ ਉਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਦੇਸ਼ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇਣ ਵਾਲੇ ਜੀ ਆਰ ਵੀਨ ਕੇਜਰੀਵਾਲ ਸਾਹਿਬ ਮੇਰੇ ਕੈਬਨਿਟ ਦੇ ਸਾਥੀ ਬ੍ਰਿੰਦਰ ਕੋਹਲ ਜੀ ਸਾਡੇ ਵਿਧਾਨ ਸਭਾ ਦੇ ਵਿੱਚ ਕੁਲੀਗ ਨਾਬਤੋ ਐਮ ਐਲ اے ਗੁਰਦੇਵ ਸਿੰਘ ਦੇਮਾਨ ਜੀ ਸਾਡੇ ਆੜੇਦਵਾਲੇ ਦੇ ਇਲਾਕੇ ਤੋਂ ਆਮਾਦੀ ਪਾਰਟੀ ਦੇ ਦਰਜਾਬਾਦ ਅੱਜ ਆਗਦਰ ਸਹਿਬਾਨ ਚੇਅਰਮੈਨ ਸਹਿਬਾਨ ਤੇ ਅਗਰਵਾਲ ਸਭਾ ਨਾਬਾ ਦੇ ਬਹੁਤ ਸਾਰੇ ਦੂਰ ਦੂਰੋਂ ਆਏ ਹੋਏ ਮੈਂਬਰ ਸਹਿਬਾਨ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਨਮਸਕਾਰ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਚੱਲਿਆ ਹੋਏ ਇੱਕ ਕਦਮ ਸਾਡੇ ਸਿਰ ਮੱਥੇ ਬੜਾ ਇਤਿਹਾਸਿਕ ਸ਼ਹਿਰ ਹੈ ਨਾਬਾ ਔਰ ਅੱਜ ਇਤਿਹਾਸਕ ਦਿਨ ਜਦੋਂ ਮਹਾਰਾਜਾ ਅਗਰਸੈਨ ਜੀ ਜਿਹੜੇ ਕਿ ਸ਼ਾਂਤੀ ਦੇ ਪੁੰਜ ਵਜੋਂ ਜਾਣੇ ਜਾਂਦੇ ਆ ਜਿਨ੍ਹਾਂ ਨੇ ਸੰਦੇਸ਼ ਜਿਹੜੇ ਦਿੱਤੇ ਮਾਨਵਤਾ ਦੇ ਭਲਾਈ ਦੇ ਸੰਦੇਸ਼ ਦਿੱਤੇ ਮਹਾਰਾਜਾ ਅਗਰਸੈਨ ਜੀ ਨੇ ਕਿਹਾ ਕਿ ਜੰਮ ਦੇ ਬੱਚੇ ਨੂੰ 1 ਰੁਪਇਆ ਇੱਕ ਇੱਟ ਦਿੱਤੀ ਜਾਵੇ ਤਾਂ ਕਿ ਉਹ ਅੱਗੇ ਜਾ ਕੇ ਉਸ ਰੁਪਏ ਨਾਲ ਬਿਜ਼ਨਸ ਸ਼ੁਰੂ ਕਰ ਲੇ ਵਪਾਰ ਕਰ ਲੇ ਆਪਣੀ ਰੋਜ਼ੀ ਰੋਟੀ ਤੇ ਮકાਨ ਇੱਟ ਨਾਲ ਜਿਹੜਾ ਮਕਾਨ ਬਣਾ ਲਵੇ ਮਤਲਬ ਸੈਲਫ এমਪਲoyed ਦਾ ਬੜਾ ਵੱਡਾ ਮੈਸੇਜ ਹ ਉਸ ਜ਼ਮਾਨੇ 'ਚ ਮੰਨਿਆ ਜਾਂਦਾ ਅਗਰਵਾਲ ਸਮਾਜ ਜਿਹੜਾ ਉਹਦੀ ਬੜੀ ਦੇਣ ਹੈ ਵਪਾਰ ਵਾਲੇ ਪਾਸਿਓਂ ਵੀ ਚਾਹੇ ਉਹ ਐਮਐਸਐਮਈ ਹੋਵੇ ਚਾਹੇ ਉਹ ਵੱਡੀ ਇੰਡਸਟਰੀ ਹੋਵੇ ਖਾਸ ਤੌਰ ਤੇ ਮਾਲਵਾ ਲੱਕੇ ਦੇ ਵਿੱਚ ਬਹੁਤ ਅਗਰਵਾਲ ਸਮਾਜ ਦਾ ਜਿਹੜਾ ਤਰੱਕੀਆਂ ਦੇ ਵਿੱਚ ਯੋਗਦਾਨ ਹੈ ਅੱਜ ਵੀ ਪਾ ਰਹੇ ਨੇ ਕੋਈ ਇਲੈਕਸ਼ਨ ਦਾ ਟਾਈਮ ਨਹੀਂ ਕੋਈ ਰਾਜਨੀਤਿਕ ਰੈਲੀ ਨਹੀਂ ਸੰਤ ਐਨ ਇਵਿਟੇਸ਼ਨ ਆਇਆ ਅਗਰ왈 ਸਮਾਜ ਵੱਲੋਂ ਅਸੀਂ ਕਹੇ ਜੀ ਆਵਾਂਗੇ ਦੋ ਵਾਰੀ ਕੈਨਸਲ ਵੀ ਹੋ ਗਿਆ ਪ੍ਰੋਗਰਾਮ ਅੱਗੇ-ਅੱਗੇ ਹੋ ਗਿਆ ਪਰ ਅੱਜ ਦਾ ਦਿਨ ਮੈਨੂੰ ਕੱਲ ਵੀ ਮੌਸਮ ਦੇਖ ਕੇ ਲੱਗਦਾ ਸੀ ਕਿਤੇ ਫੇਰ ਨਾ ਦੁਬਾਰੇ ਕੈਨਸਲ ਹੋ ਜੇ ਪਰ ਅੱਜ ਮੌਸਮ ਠੀਕ ਹੈ ਠੰਡਾ ਵੀ ਹੈ ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿਨਾਂ ਖਾਸ ਤੌਰ ਤੇ ਜੋ ਮਾਵਾ ਭੈਣਾ ਇਸ ਸਮਾਗਮ ਚ ਆਇਆ ਔਰ ਕੋਈ ਪੋਲੀਟੀਕਲ ਰਾਜਨੀਤਿਕ ਗੱਲ ਨਹੀਂ ਕਰਨੀ ਸਿਰਫ ਇੰਨਾ ਹੀ ਕਹੂੰਗਾ ਕਿ ਪੰਜਾਬ ਦੀ ਤਰੱਕੀ ਵਾਸਤੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਵਾਸਤੇ ਜੋ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਦਮ ਚੁੱਕੇ ਜਾ ਰਹੇ ਨੇ ਉਹਦੇ ਚ ਸਾਡਾ ਸਾਥ ਦਿਓ ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਲੱਗਿਆ ਸੀਗਾ ਪਿਛਲੀਆਂ ਸਰਕਾਰਾਂ ਦੀਆਂ ਲਾਪਰਵਾਹੀਆਂ ਕਰਕੇ ਜਾਂ ਉਹਨਾਂ ਦੀ ਮਿਲੀਭੁਗਤਾਂ ਕਰਕੇ ਉਹਨੂੰ ਸਾਫ਼ ਕਰਨ ਤੇ ਲੱਗੇ ਹੋਏ ਆ ਤੇ ਉਹਦੇ ਵਿੱਚ ਲੋਕਾਂ ਦਾ ਸਾਥ ਚਾਹੀਦਾ ਲੋਕ ਲਹਿਰ ਬਣੂਗੀ ਤਾਂ ਇਹ ਖਤਮ ਹੋਊਗਾ ਔਰ ਬਹੁਤ ਵੱਡਾ ਹੰਗਾਰਾ ਵੀ ਮਿਲ ਰਿਹਾ ਹੈ। ਭ੍ਰਿਸ਼ਟਾਚਾਰ ਇੱਕ ਸਿਉਂਕ ਵਾਂਗੂ ਲੱਗਿਆ ਹੋਇਆ ਹੈ। ਉਹਨੂੰ ਖਤਮ ਕਰਨ ਲਈ ਕਚੈਰੀਆਂ ਦਾ ਭ੍ਰਿਸ਼ਟਾਚਾਰ ਆ ਚਾਹੇ ਕਿਸੇ ਹੋਰ ਦਫ਼ਤਰ ਦਾ ਭ੍ਰਿਸ਼ਟਾਚਾਰ ਆ ਉਹਨੂੰ ਖਤਮ ਕਰਨ ਲਈ ਲੱਗੇ ਹੋਏ ਆ। ਉਦੇ ਵਾਸਤੇ ਵੀ ਹਰ ਰੋਜ਼ ਸਾਡੇ ਪੋਰਟਲ ਤੇ ਜਾਂ ਸਾਡ ਨੂੰ ਵਟਸਐਪ ਤੇ ਜਾਂ ਟੋਲ ਫਰੀ ਨੰਬਰਾਂ ਤੇ ਫੋਨ ਆਉਂਦੇ ਨੇ ਹਰ ਰੋਜ਼ ਕਾਰਵਾਈਆਂ ਵੀ ਕਰਦੇ ਆਂ ਪਰ ਸਿਸਟਮ ਜਿਹੜਾ ਇਹਨਾਂ 75 ਸਾਲ ਦਾ 70 ਸਾਲ ਦਾ ਵਿਗੜਿਆ ਹੋਇਆ ਕਿ ਇਹਨੂੰ ਠੀਕ ਕਰਨ ਤੇ ਥੋੜਾ ਟਾਈਮ ਲੱਗ ਜੂਗਾ ਪਰ ਆਪਣੇ ਵੱਲੋਂ ਨiyet ਸਾਫ਼ ਹੈ ਕਿ ਅਸੀਂ ਠੀਕ ਕਰਾਂਗੇ ਇਹਨੂੰ ਕਿਉਂਕਿ ਐਡੀ ਵੱਡੀ ਜ਼ਿੰਮੇਵਾਰੀ ਤੁਸੀਂ ਦਿੱਤੀ ਹੈ ਮੈਂ ਐਸੇ ਇਲਾਕੇ ਇਲਾਕਾ ਆਪਣਾ ਇੱਕੋ ਹੀ ਇੱਧਰ ਰਿਸ਼ਤੇਦਾਰੀਆਂ ਦੋਸਤੀਆਂ ਲਗਭਗ ਇੱਕੋ ਪੱਤਨ ਦਾ ਪਾਣੀ ਪੀਨੇ ਆ ਅਨਾਬਾ ਪਵਾਨੀਗੜ ਅਗੇ ਮਹਿਲਾ ਚਾਉ ਕੁਸਨਾਮ ਤੇ ਸਾਡਾ ਪਿੰਡ ਆ ਜਾਂਦਾ ਆ ਇੱਧਰ ਅਮਰਗੜ ਬਾਗੜੀਆਂ ਇਹ ਪਿੰਡ ਆ ਜਾਂਦੇ ਨੇ ਇੱਧਰ ਰਖੜਾ ਮਡੌਰ ਹਨਾ ਪਾਤਸੋਮ ਲੋ ਤੋ ਇਹ ਤਾਂ ਕੱਲੇ-ਕੱਲਾ ਚੱਪਾ-ਚੱਪਾ ਜਾਣਦੇ ਆ ਇਸ ਇਲਾਕੇ ਦਾ ਜੀ ਤੇ ਨਾਬੇ ਦੇ ਵਿੱਚ ਜਿਸ ਤਰੀਕੇ ਦਾ ਜਿਵੇਂ ਕੰਬਾਈਨਾਂ ਦਾ ਜਾਂ ਟਰੈਕਟਰਾਂ ਦਾ ਕੰਮ ਹੈ ਉਹਨੇ ਬਹੁਤ ਸਾਰੇ ਲੋਕਾਂ ਨੂੰ ਕੰਮ ਦਿੱਤਾ ਹੋਇਆ ਸੋ ਨਾਬਾ ਇੱਕ ਆਪਣੇ ਆਪ ਦੇ ਵਿੱਚ ਇੰਡਸਟਰੀਅਲ ਸਿਟੀ ਬਣ ਗਿਆ ਆਲੇ ਦੁਆਲੇ ਦੇ ਪਿੰਡਾਂ ਚੋਂ ਜਾਂ ਆਲੇ ਦੁਆਲੇ ਦੇ ਕਸਬਿਆਂ ਦੇ ਵਿੱਚ ਵੀ ਬਹੁਤ ਸਾਰਾ ਆਊਟਸੋਰਸਿੰਗ ਦਾ ਕੰਮ ਇੱਥੇ ਹੁੰਦਾ ਸੋ ਮੈਂ ਅੱਜ ਇਹੀ ਬੇਨਤੀ ਕਰਨ ਆਇਆ ਤੁਹਾਡੇ ਕੋਲੇ ਕਿ ਪੰਜਾਬੀ ਜਿਹੜੇ ਆ ਉਹ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਆ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਸਵੇਰੇ ਤੇ ਸ਼ਾਮ ਨੂੰ ਉਚਰੀ ਜਾਂਦੀ ਹੈ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਸ ਸਾਲ ਮਨਾ ਰਹੇ ਆ 24 ਨਵੰਬਰ ਨੂੰ ਉਸ ਤੋਂ ਪਹਿਲਾਂ ਹੀ ਸਮਾਗਮ ਸ਼ੁਰੂ ਹੋ ਜਾਣਗੇ ਕੀਰਤਨ ਹੋਣਗੇ ਜਿੱਥੇ ਜਿੱਥੇ ਚਰਨਛੋਪਾ ਪ੍ਰਾਪਤ ਧਰਤੀ ਲਗਭਗ ਉਹਨਾਂ ਦਾ ਜਿਹੜਾ ਗੁਰੂ ਸਾਹਿਬ ਦਾ ਜਿਆਦਾ ਚਰਨਛੋਪਾ ਪ੍ਰਾਪਤ ਪਟਿਆਲਾ ਸੰਗਰੂਰ ਮਾਨਸਾ ਇਹ ਇਲਾਕਾ ਹੀ ਸੀਗਾ ਸੋ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਔਰ ਅਸੀਂ ਉਹਨਾਂ ਕੁਰਬਾਨੀਆਂ ਨੂੰ ਯਾਦ ਰੱਖਣਾ ਬਸ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਸ਼ਹੀਦ ਅਜ਼ਮ ਭਗ ਸਿੰਘ ਜੀ ਦੀ ਗੱਲ ਕੀਤੀ ਗਈ ਮੈਂ ਜਿੰਨਾ ਕਿ ਮੈਂ ਪੜਿਆ ਪਾਕ ਸਿੰਘ ਜੀ ਬਾਰੇ ਕਿ ਇਸ ਤਰ੍ਹਾਂ ਦਾ ਜਜ਼ਬਾ ਹੈ ਇਸ ਤਰ੍ਹਾਂ ਦੀ ਪ੍ਰੇਰਣਾ ਮਤਲਬ ਬਹੁਤ ਘੱਟ ਮਿਲਦੀ ਹੋਊਗੀ ਕਿ ਕਿੰਨਾ ਵਤਨ ਲਈ ਕਿੰਨਾ ਦੇਸ਼ ਲਈ ਉਹਨਾਂ ਦੇ ਦਿਲ ਚ ਪਿਆਰ ਸੀ ਕਿ ਉਹਨਾਂ ਨੇ ਲਿਖਿਆ ਕਿ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤਾਂ ਇਨਕਲਾਬ ਲਿਖਾ ਜਾਤਾ ਹੈ ਮਤਲਬ ਇਸ ਤਰ੍ਹਾਂ ਦਾ ਨਾ ਦਾ ਕਿਰਦਾਰ ਸੀ ਕਿ ਕਲਮ ਵੀ ਸਿੱਖ ਗਈ ਸੀ ਕਿ ਕੀ ਲਿਖੂਗਾ ਹੁਣ ਇਹ ਸੋ ਅਸੀਂ ਉਹਨਾਂ ਦੇ ਵਾਰਿਸ ਆ ਜਿਹੜੀ ਉਮਰ ਚ ਬੀ ਕੀ ਬਾਈ 23 ਸਾਲ ਦੀ ਉਮਰ ਚ ਜਿਹੜੀ ਉਮਰ ਚ ਅੱਜ ਕੱਲ ਦੇ ਬੱਚੇ ਅੱਜ ਕੱਲ ਦੇ ਮੁੰਡੇ ਆਪਣੇ ਬਾਪੂ ਤੋਂ ਮੋਟਰਸਾਈਕਲ ਮੰਗਦੇ ਹੁੰਦੇ ਆ ਜਿੱਦ ਕਰਕੇ ਉਸ ਉਮਰ ਚ ਭਗਤ ਸਿੰਘ ਹੋរី ਅੰਗਰੇਜ਼ਾਂ ਤੋਂ ਮੁਲਕ ਮੰਗ ਰਹੇ ਸੀਗੇ ਕਿ ਸਾਡਾ ਮੁਲਕ ਦਿਓ ਸਾਡਾ ਮੁਲਕ ਐਸੀ ਨੂੰ ਆਪ ਚਲਾਵਾਂਗੇ ਇੱਕ ਨਾਲ ਚਿੰਤਾ ਵੀ ਸੀ ਭਗਤ ਸਿੰਘ ਹੋਰਾਂ ਨੇ ਲਿਖਿਆ ਕਿ ਮੈਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਕਿ ਆਜ਼ਾਦੀ ਮਿਲੂ ਜਾਂ ਨਾ ਆਜ਼ਾਦੀ ਤਾਂ ਮਿਲਣੀ ਹੀ ਮਿਲਣੀ ਹੈ ਪਰ ਚਿੰਤਾ ਇਸ ਗਲਦੀ ਅਯਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ ਜਾਊਗਾ ਚਿੰਤਾ ਸਹੀ ਵੀ ਸਾਬਤ ਹੋਈ 70 ਸਾਲ ਹੋ ਗਏ ਜੀ ਆ ਉੱਥੇ ਖੜਿਆ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਸੋਚੀ ਜਾਂਦੇ ਨੇ ਨਕਸ਼ੇ ਬਣਾਈ ਬੈਠੇ ਨੇ ਤੇ ਸਾਥੋਂ ਹਜੇ ਸੀਵਰੇਜਾਂ ਦੇ ਢੱਕਣ ਨਹੀਂ ਪੂਰੇ ਹੋਏ ਜੀ ਅਸੀਂ ਉੱਥੇ ਖੜਿਆ ਜੀ ਹਜੇ ਇੱਥੇ ਖੁਸ਼ੀ ਪ੍ਰਗਟ ਕੀਤੀ ਜਾ ਰਹੀ ਹੈ ਕਿ ਕੂੜੇ ਦੇ ਡੰਪ ਸਾਫ਼ ਕਰਤੇ ਜੀ ਦੇਖੋ ਕਿੱਡਾ ਵੱਡਾ ਕੰਮ ਹੋ ਗਿਆ ਨਾ ਅਸੀਂ ਤਾਂ ਅਜੇ ਉੱਥੇ ਖੜੇ ਆ ਦੱਲੀ ਹਲੇ ਟੋਬੇ ਠੀਕ ਕਰਨ ਵਾਲੇ ਪਏ ਨੇ ਸਾਰੇ ਸਕੂਲਾਂ 'ਚ ਕਮਰੇ ਪਾਉਣ ਵਾਲੇ ਪਏ ਨੇ ਲਾਇਬ੍ਰੇਰੀਆਂ ਬਣਾਉਣ ਵਾਲੀਆਂ ਪਈਆਂ ਇਹ ਤੋਂ ਪਹਿਲਾਂ ਜਿਹੜੇ ਹੁੰਦੇ ਰਹੇ ਉਹਨਾਂ ਨੂੰ ਪਤਾ ਸੀ ਲੋਕਾਂ ਨੇ ਜਾਣਾ ਕਿੱਥੇ 5 ਸਾਲਾਂ ਬਾਅਦ ਦੂਜੀ ਦੀ ਵਾਰੀ ਆਊ ਆਟੋਮੈਟਿਕਲੀ ਫਿਰ ਉਹ ਤੋਂ ਤੰਗ ਹੋ ਕੇ ਫੇਰ ਸਾਡੀ ਵਾਰੀ ਆਊਗੀ ਉਹ 5 ਸਾਲਾਂ ਜਿਹੜਾ ਲੁੱਟੇ ਲਟੇ ਹੁੰਦਾ ਸੀ ਉਹ ਸਾਂਭ ਲੈਂਦੇ ਸੀ ਇਹਨਾਂ ਨੂੰ ਫੇਰ ਵਾਰੀ ਆ ਜਾਂਦੀ ਸੀ ਆ ਚੱਲਦਾ ਰਿਹਾ ਹੈ ਬਸ ਇੱਕ ਨਵੀਂ ਉਮੀਦ ਦੀ ਕਿਰਨ ਇੱਕ ਹਨੇਰੀ ਸੁਰੰਗ ਦੇ ਵਿੱਚੋਂ ਸੂਰਜ ਦੀ ਕਿਰਨ ਵਾਂਗੂ ਆਮ ਆਦਮੀ ਪਾਰਟੀ ਨਿਕਲੀ ਉਹਨੇ ਥੋੜਾ ਜਿਹਾ ਪਹਿਲਾਂ ਬੜੀਆਂ ਤਸ਼ੱਦਦ ਵੀ ਕੀਤੀ ਜਿਹੜਾਂ ਜੂੜਾਂ ਚ ਵੀ ਭੇਜੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਕੋਈ ਪਾਰਟੀ ਹੋਰ ਨਾ ਖੜੀ ਹੋਵੇ ਪਰ ਲੋਕਾਂ ਨੇ ਪਿਆਰ ਨੇ ਪਾਰਟੀ ਨੂੰ ਖੜੀ ਕੀਤਾ ਦਿੱਲੀ ਤੋਂ ਸ਼ੁਰੂ ਹੋਏ ਪੰਜਾਬ ਚ ਐ ਫਿਰ ਰਾਜ ਸਭਾ ਦੇ ਵਿੱਚ ਇਸ ਵਕਤ ਸੱਤ ਸਾਡੇ ਐਮਪੀ ਨੇ ਤਿੰਨ ਸਾਡੇ ਲੋਕ ਸਭਾ ਚ ਨੇ ਗੋਆ ਚ ਸਾਡੇ ਐਮਐਲਏ ਨੇ ਸਾਡਾ ਗੁਜਰਾਤ ਚ ਐਮਐਲਏ ਨੇ ਸਾਡੇ ਜੰਮੂ ਕਸ਼ਮੀਰ ਚ ਡੋਡਾ ਤੋਂ ਐਮਐਲਏ ਸਾਡਾ ਆਮ ਆਦਮੀ ਪਾਰਟੀ ਦਾ ਹੈ ਹੌਲੀ ਹੌਲੀ ਪਾਰਟੀ ਜਿਹੜੀ ਹਜੇ 10 12 ਸਾਲਾਂ ਦੀ ਪਾਰਟੀ ਹੈ ਜੀ ਹੌਲੀ ਹੌਲੀ ਪਾਰਟੀ ਅੱਗੇ ਵਧੂਗੀ ਉਹ ਤੁਹਾਡੇ ਸਹਿਯੋਗ ਨਾਲ ਵਧੂਗੀ ਕਿਉਂਕਿ ਬਾਕੀ ਪਾਰਟੀਆਂ ਕਾਂਗਰਸ 1885 ਚ ਬਣੀ ਸੀ ਜੀ ਤੇ ਉਹਨਾਂ ਦਾ ਪਹਿਲਾ ਕਾਉਂਸਲਰ 1930 ਚ ਜਿੱਤਿਆ ਸੀਗਾ ਜੀ ਕਾਉਂਸਲਰ ਗਾਂਧੀ ਜੀ ਵੀ ਆ ਗਏ ਸੀ ਉਸ ਵੇਲੇ ਮਤਲਬ 45 ਸਾਲਵਾ ਦੇ ਇੱਕ ਕਾਉਂਸਲਰ ਜਿੱਤਿਆ ਸੀ ਉਹਨਾਂ ਨੇ 1930 ਚ ਭਾਜਪੀ ਜੀ ਨੂੰ ਕਹਿੰਦੇ ਆ ਜਨ ਸੰਗ 1900 58 ਚ ਬਣੀ ਸੀ 26 ਸਾਲ ਬਾਅਦ 1984 ਚ 2 ਐਮਪੀ ਆਏ ਸੀ ਤੇ ਆਮ ਆਨੀ ਪਾਰਟੀ 2012 ਚ ਬਣੀ 4MP 2014 ਚ ਪੰਜਾਬ ਚੋਂ ਆ ਵੀ ਤੁਹਾਡਾ ਵੀ ਪਟਿਆਲਾ ਤੋਂ ਨਾਬਾ ਜਿਹੜਾ ਪਟਿਆਲੇ ਚ ਪੈਂਦਾ 4MP ਆ ਮਾਲਵਾ ਬੈਲਟ ਚ ਗਏ 2017 ਚ ਮੁਖ ਵਿਰੋਧੀ ਧਿਰ ਬਣਾਤੇ ਤੇ 2022 ਦੇ ਵਿੱਚ 92 ਸੀਟਾਂ ਇਤਿਹਾਸ ਚ ਪਹਿਲੀ ਵਾਰ ਕਿਸੇ ਪਾਰਟੀ ਨੂੰ ਦੇ ਕੇ ਤੁਸੀਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਲਈ ਔਰ ਸਾਡਾ ਕੰਮ ਹੈ ਉਸ ਫਤਵੇ ਦਾ ਸਤਿਕਾਰ ਕਰਨਾ ਆਦਰ ਕਰਨਾ ਫੀਡਬੈਕ ਕਰਨਾ ਲੋਕਾਂ ਨੇ ਤਾਂ ਪਿਆਰ ਦਿੱਤਾ ਆਪਣਾ ਤੁਹਾਡੀ ਜ਼ਿੰਮੇਵਾਰੀ ਖਤਮ ਸਾਡੀ ਸ਼ੁਰੂ ਉਸੇ ਦਿਨ ਤੋਂ ਹੀ ਰੋਜ਼ਗਾਰ ਦੀ ਸਮੱਸਿਆ 54154 ਹੁਣ ਤੱਕ ਅੱਜ ਤੱਕ 54154 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਮੈਂ ਕੋਈ 1 ਰੁਪਏ ਦਾ ਇਲਜ਼ਾਮ ਲਾ ਦੇ ਹੱਥ ਖੜਾ ਕਰਾ ਦਿਓ ਵੀ 1 ਰੁਪਿਆ ਲੱਗਿਆ ਸਾਡਾ ਜੀ ਕੋਈ ਕਿਸੇ ਦੀ ਸ਼ਿਫਾਰਸ਼ ਲਾਉਣੀ ਪੈਗੀ ਹੋਵੇ ਨੰਬਰ ਆਗੇ ਸੀ ਪਰਸਪਾਰਸ ਨਹੀਂ ਸੀ ਘੱਟ ਨੰਬਰਾਂ ਵਾਲਾ ਨੌਕਰੀ ਲੈ ਗਿਆ ਪਹਿਲਾਂ ਇਹ ਸੁਣਦੇ ਹੁੰਦੇ ਸੀ ਇੱਕ ਬੰਦਾ ਖੜਾ ਹੋ ਕੇ ਕਹਿ ਦੋ ਤੁਹਾਡੇ ਇਲਾਕੇ ਚ ਵੀ ਨੌਕਰੀਆਂ ਮਿਲੀਆਂ ਹੋਣੀਆਂ ਕਿ ਕਿਸੇ ਦੀ ਸਪਾਰਸ਼ ਲਾਉਣੀ ਪੈਗੀ ਨੰਬਰ ਲਓ ਸਰਕਾਰ ਤੁਹਾਡੇ ਘਰੇ ਆਊਗੀ ਕਿ ਆ ਜਾ ਭਾਈ ਕੁਰਸੀ ਤੇ ਰੰਤਜਾਰ ਕਰ ਰਹੀ ਹੈ ਤੂੰ ਆਪਦਾ ਜਿਹੜੀ ਡਿਗਰੀ ਤੇਰੇ ਕੋਲ ਹੈਗੀ ਉਹਦੇ ਹਿਸਾਬ ਨਾਲ ਤੈਨੂੰ ਨੌਕਰੀ ਮਿਲੂ ਨਹਿਰਾ ਦਾ ਪਾਣੀ ਕੱਸੀਆਂ ਦਾ ਪਾਣੀ ਪਾਈਪਾਂ ਦਾ ਬਣਾ 700 ਕਿਲੋਮੀਟਰ ਪਾਈਪਾਂ ਪਾਤੀਆਂ ਜੀ ਪੰਜਾਬ ਦੇ ਵਿੱਚ ਜਿੰਨੀਆਂ ਪਾਈਪਾਂ ਦੀਆਂ ਫੈਕਟਰੀਆਂ ਨੇ ਪਾਈਪ ਬਣਾਉਣੀਆਂ ਇੱਕ ਵੀ ਫੈਕਟਰੀ ਕੋਲ ਜਾ ਕੇ ਇੱਕ ਪਾਈਪ ਲਿਆ ਦਿਓ ਸਾਨੂੰ ਇਨਾਮ ਦੇਵਾਂਗੇ ਤੁਹਾਨੂੰ ‟ਵੇਟਿੰਗ ਲਿਸਟ ਚੱਲ ਰਿਹਾ ਜੀ ਤਾਂ ਪਾਣੀ ਹੁਣ ਵਰਤਿਆ ਜਾ ਰਿਹਾ ਜੀ ਪਹਿਲਾਂ ਤਾਂ ਸਾਡਾ ਪਾਣੀ 70% ਪਾਣੀ ਪੰਜਾਬ 70-75% ਪਾਣੀ ਪੰਜਾਬ ਇਸਤੇਮਾਲ ਕਰਦਾ ਸੀ ਬਾਕੀ ਸਾਰਾ ਇੰਝ ਚਲਾ ਜਾਂਦਾ ਸੀ ਤੇ ਆਪਦੇ ਆਪ ਨੂੰ ਪਾਣੀਆਂ ਦੇ ਰਾਖੇ ਕਹੀ ਜਾਂਦੇ ਸੀ ਹੁਣ ਅਸੀਂ 95% ਤੇ ਆ ਗਏ ਜੀ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਆਂ ਤਾਈਓਂ ਫਿਰ ਪਾਣੀ ਐ ਝਗੜੇ ਉਹ ਪਹਿਲਾਂ ਦੀਆਂ ਆਦਤਾਂ ਪਈਆਂ ਹੋਈਆਂ ਉਹਨਾਂ ਨੂੰ ਦੂਜਿਆਂ ਨੂੰ ਉਹ ਕਹਿੰਦੇ ਅਸੀਂ ਪਹਿਲਾਂ ਵਾਂਗੂ ਮਿਲ ਜੂਗਾ ਮੈਂ ਕਹਿੰਦਾ ਇਸ ਵਾਰ ਨਹੀਂ ਮਿਲਦਾ ਭਾਈ ਅਸੀਂ ਆਪਣਾ ਕੰਮ ਠੀਕ ਕਰ ਲਿਆ ਬਸ ਕੱਲ ਵੀ ਪ੍ਰਧਾਨ ਮੰਤਰੀ ਜੀ ਨਾਲ ਮੀਟਿੰਗ ਸੀ ਨੀਤੀਯੋਗ ਦੀ ਉਹਦੇ ਵਿੱਚ ਵੀ ਮੈਂ ਇਹੀ ਕਿਹਾ ਕਿ ਸਾਤੋਂ ਚੌਲ ਵੀ ਚਾਹੀਦੇ ਐ 182 ਲੱਖ ਮੀਟ੍ਰਿਕ ਟਨ ਚੌਲ ਦਿੰਨੇ ਆਂ ਜੀ ਦੇਸ਼ ਨੂੰ 182 ਲੱਖ ਮੀਟ੍ਰਿਕ ਟਨ ਜਾਂ ਹਾਲਾਂਕਿ ਚੌਲ ਆਪਣੇ ਪੰਜਾਬੀਆਂ ਦੀ ਖੁਰਾਕ ਨਹੀਂ ਹੈਗੀ ਅੱਪ 10ਵੇਂ ਵਾਲੇ ਦਿਨ ਖੀਰ ਬਣਾਉਨੇ ਆ ਵੱਧ ਤੋਂ ਵੱਧ ਜੱਜ ਕਿਤੇ ਕੋਈ ਫੰਕਸ਼ਨ ਹੋਵੇ ਉੱਥੇ ਚੌਲ ਤਰ ਲੈਣੇ ਉਹ ਤਾਂ ਆਪਣਾ ਆਪਣਾ ਦਾਲ ਰੋਟੀ ਆਪਣਾ ਤਾਂ ਖੁਰਾਕ ਹੈ ਪਰ ਦੇਸ਼ ਨੂੰ ਚੌਲ ਦੇਣ ਵਾਸਤੇ ਧਰਤੀ ਖਤਮ ਕਰ ਲਈ ਅਸੀਂ 600 ਫੁੱਟ ਤੇ ਪਾਣੀ ਚਲੇ ਗਿਆ ਜੀ ਥੱਲੇ ਪਾਣੀ ਚ ਪਤਾ ਨਹੀਂ ਕਿਹੜੇ ਕਿਹੜੇ ਹੈਵੀ ਮੈਟਲਸ ਨੇ ਪਾਣੀ ਨਾ ਪੀਣ ਵਾਸਤੇ ਵਧੀਆ ਹੋ ਨਾ ਵਸਲਾ ਵਾਸਤੇ ਉਹ ਇੱਕੋ ਹੀ ਤਰੀਕਾ ਹੈ ਨਹਿਰਾਂ ਵਾਲਾ ਪਾਣੀ ਵਰਤਨੀ 125 ਲੱਖ ਮੀਟ੍ਰਿਕ ਟਨ ਕਣਕ ਦਿੰਨੇ ਆ ਜੀ ਫਿਰ ਧਾਲਾਂ ਵੀ ਚਾਹੀਦੀਆਂ ਧਾਲਾਂ ਵੀ ਦਿੰਨੇ ਆ ਜੀ ਸਰੋਂ ਬਾਜਰਾ ਮੱਕੀ ਸਾਰਾ ਕੁਝ ਦੇਸ਼ ਨੂੰ 40% ਫੂਡਵਾਲ ਦਾ ਹਿੱਸਾ ਸਾਡਾ ਜੀ ਤੇ ਪਾਣੀ ਅਸੀਂ ਕਿ ਪਾਣੀ ਨਾ ਪਾਣੀ ਨਹੀਂ ਕਹਿੰਦੇ ਤੁਹਾਨੂੰ ਦੇਣਾ ਮੈਂ ਕਿ ਗਮਲਿਆਂ ਚ ਚਲਾਈਏ ਕਣਕ ਫਿਰ ਉਹਨਾ ਪਾਣੀ ਹੀ ਨਹੀਂ ਦੇਣਾ ਅਸੀਂ ਫਸਲਾਂ ਕਿੱਥੇ ਬੀਜੀਏ ਧਰਤੀ ਸਾਡੀ ਫਰਟਾਈਲ ਹੈ ਕੌਮ ਸਾਡੀ ਮਿਹਨਤੀ ਹੈ ਦੇਖੋ ਸਾਰਾ ਸਰਕਲ ਹੈ ਤੁਹਾਡੇ ਚ ਬਹੁਤ ਸਾਰੇ ਆੜਤੀਏ ਬੈਠੇ ਹੋਣਗੇ ਇਹ ਸਰਕਲ ਹੈ ਆੜਤੀ ਤੇ ਕਿਸਾਨ ਦਾ ਰਿਸ਼ਤਾ ਨੌਵਾਂ ਮਾਸਾ ਹੁੰਦਾ ਸੀ ਅੱਜ ਇਹਨਾਂ ਨੇ ਰਾਜਨੀਤੀਆਂ ਪਾ ਪਾ ਕੇ ਵਿੱਚ ਇੱਕ ਦੂਜੇ ਦੇ ਵਿਰੋਧੀ ਬਣਾ ਰੱਖੇ ਨੇ ਮੈਨੂੰ ਪਤਾ ਹੈ ਮੈਂ ਜਦੋਂ ਪਿੰਡ ਹੁੰਦਾ ਸੀ ਜਦੋਂ ਆੜਤੀ ਤੇ ਜਾਂਦੇ ਸੀ ਆੜਤੀਆ ਤੁਹਾਡਾ ਬਿਨਾਂ ਤਨਖਾਹ ਦਾ ਸੀਏ ਹੁੰਦਾ ਸੀ ਚਾਟਡ ਕਾਉਂਟੈਂਟ ਜੇ ਤੁਸੀਂ ਉਹਨੂੰ ਸਾਰਾ ਪਤਾ ਨਹੀਂ ਸੀ ਕੋ ਕਿੰਨੀ ਜ਼ਮੀਨ ਹੈ ਕਿੰਨੀ ਠੇਕੇ ਤੇ ਲੈਂਦਾ ਕਿੰਨੀ ਫਸਲ ਆਉਗੀ ਕਿੰਨੇ ਦਾ ਮਾਰਜਨ ਹੈ ਕੀ ਹੈ ਜੇ 10000 ਰੁਪਏ ਲੈਣ ਜਾਂਦੇ ਸੀ ਵੀ ਲਾਲਾ ਜੀ 10000 ਰੁਪਏ ਦਿਓ ਜੀ ਤਾਂ 2000 ਜਾਂ 3000 ਦਿੰਦਾ ਸੀ ਉਹ ਕਹਿੰਦਾ ਨਾ ਚਾਦਰਮਤਾ ਉਹ ਕੋ ਪੈਰ ਫਸਾਰੋ ਉਤਰ ਜੇ ਕਰ ਜਾ ਜੜ ਜੂ ਫਾਇਦਾ ਕੋਈ ਨਹੀਂ ਮੈਨੂੰ ਪਤਾ ਮੈਂ ਮੇਰੇ ਦਾਦਾ ਜੀ ਨਾਲ ਗਿਆ ਕਸਤੂਰੀ ਲਾਲ ਜੀ ਸਾਡੇ 38 ਇਸ ਨਾਮ ਹੁਣ ਵੀ ਉਹੀ ਨੇ ਤੇ ਉਹ ਮੈਂ ਦਾਦਾ ਜੀ ਕਹਿੰਦੇ ਵੀ ਲਾਲਾ ਜੀ ਰਕਮ ਚਾਹੀਦੀ ਆ ਕਹਿੰਦੇ ਕਿੰਨੀ ਕਹਿੰਦੇ ਜੀ 20000 ਉਸ ਸਰਾਣਾ ਜਾ ਹੁੰਦਾ ਨਾ ਗੋਲ ਜਾ ਸਰਾਣੇ ਤੋਂ ਉੱਠ ਖੜਿਆ ਲਾਲਾ ਜੀ 20000 ਦਰਬਾਰਾ ਸਿਆਂ ਕਾਦੇ ਵਾਸਤੇ ਕਹਿੰਦਾ ਨਾਲ ਲੱਗਦੀ ਆ ਜੀ 2 ਕੁ ਬਿੱਗੇ ਗੱਜਣ ਕੀ ਉਹ ਲੈ ਲਈਏ ਮੈਂ ਕਹਿੰਦਾ ਉਹ ਕਹਿੰਦੇ ਦਰਬਾਰਾ ਸਿਆਂ ਅਭੀ ਚਾਦਰ ਮਤਲਬਕ ਪੈਰ ਬਸਾਰੀ ਜਾਂਦੇ ਹੁੰਦੇ ਨੇ ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਆ ਇਹ ਨਹੀਂ ਹਟਦੀ ਕਿਤੋਂ ਨਾਲ ਲੱਗਣਾ ਸੋ ਉਹਨਾਂ ਨੇ ਉਦੋਂ ਰੋਕ ਲਿਆ ਨਹੀਂ ਤਾਂ ਕਰਜਾ ਲੈ ਕੇ ਜ਼ਮੀਨ ਲੈ ਲੈਂਦੇ ਉਹ ਕਰਜਾ ਗਾਹ ਬ्याज-ਬ्याज ਬੈ ਚਲੀ ਜਾਂਦਾ ਚਾਰਟਡ ਅਕਾਊਂਟੈਂਟ ਸੀ ਸਾਡਾ ਫੇਰ ਆੜਤੀ ਦੇ ਕਰਾਏ ਹੋਏ ਜਿਹੜੇ ਰਿਸ਼ਤੇ ਨੇ ਉਹ ਸਭ ਤੋਂ ਬਾਅਦ ਚੱਲਦੇ ਨੇ ਜੀ ਵਿਚੋਲਾ ਹਜੇ ਓਲਾ ਰੱਖ ਜਾਂਦਾ ਨਹੀਂ ਦੱਸਦਾ ਜ਼ਮੀਨ ਜਿਮਨ ਬਾਰੇ ਆੜਤੀ ਨੂੰ ਵੀ ਪੱਛੀ ਪਿੰਡਾਂ ਦਾ ਸਰਕਲ ਤੋਂ ਗੁੰਕਦਗੂ ਆੜਤਾ ਹੁੰਦੀ ਹੈ ਸਾਰੇ ਪਿੰਡਾਂ ਦੀ ਦੀ ਪੱਤੀ ਪਿੰਨਾ ਸਰਕਲ ਪਤਾ ਹੁੰਦਾ ਵੀ ਇਹਦੇ ਕਿੰਨੀ ਜ਼ਮੀਨ ਹੈ ਕਿੰਨੀ ਫਸਲ ਆਉਂਦੀ ਹੈ ਮੁੰਡਾ ਕਿਹੜੀ ਕਲਾਸ਼ ਪੜਦਾ ਕੁੜੀ ਕਿਹੜੀ ਕਲਾਸ਼ ਪੜਦੀ ਹੈ ਉਹ ਰਿਸ਼ਤੇ ਜਿਹੜੇ ਕਰਾਉਂਦੇ ਹੁੰਦੇ ਸੀਗੇ ਉਹ ਬਿਲਕੁਲ ਸੱਚੇ ਹੁੰਦੇ ਸੀ ਕਾਰਨ ਇਹ ਹੁੰਦਾ ਸੀ ਉਹਨਾਂ ਨੂੰ ਰਿਸ਼ਤਿਆਂ ਦਾ ਕੋਈ ਸ਼ਾਂਪ ਜਾਂ ਕੜੇ ਦਾ ਸ਼ੌਂਕ ਨਹੀਂ ਹੁੰਦਾ ਸੀ ਜਦੋਂ ਆਰਤੀਸ ਆਉਂਦੇ ਨੂੰ ਰਿਸ਼ਤਾ ਕਰਾਉਂਦੇ ਸੀ ਜਦੋਂ ਆਉਂਦੇ ਸੀ ਕਰੇ ਬਿਆਲੇ ਉਹ ਬਰਫ ਵੀ ਸਾਨੂੰ ਵੀ ਨਹੀਂ ਖਵਾਉਂਦੇ ਹੁੰਦੇ ਸੀ ਘਰ ਦੇ ਸਪੈਸ਼ਲੀ ਰੱਖੀ ਹੁੰਦੀ ਸੀ ਵੀ ਜਦੋਂ લાલાજી ਆਉਣਗੇ ਉਹਨੂੰ ਕੱਢਾਂਗੇ ਬਰਫੀ ਨਾ ਉਹ ਬਰਫੀ ਉਹ ਕੁਰਸੀਆਂ ਮੇਜ਼ ਤੇ ਉਹਨਾਂ ਨੇ ਕੀ ਕਹਿਣਾ ਉੱਥੇ ਆ ਕੇ ਮੈਂ ਹੌਲੀ-ਹੌਲੀ ਸਮਝਣ ਲੱਗਿਆ ਫਿਰ ਇਹਨਾਂ ਗੱਲਾਂ ਨੂੰ ਉਹਨੇ ਕਹਿਣਾ ਦੇਖ ਮੈਂਦਰ ਸਿਆ ਹੁਣ ਦਰਸ਼ਨ ਤੋਂ ਦੇਖ ਲਾ ਆਪਣਾ ਗੁਪਤਿਆਂ ਤੇ ਜਾਂਦਾ ਇਹਨੂੰ ਕਹਦੇ ਹੁਣ ਤੂੰ ਇੰਨਾ ਵਧੀਆ ਰਿਸ਼ਤਾ ਕਰਾ ਤਾਂ ਹੁਣ ਇੱਧਰ ਆਇਆ ਕਰ ਆਪਣੇ ਕਹਿੰਦੇ ਉਹ ਆਪਣਾ ਬਿਜ਼ਨਸ ਵੀ ਨਾਲ ਇੱਕ ਇੱਕ ਰਿਸ਼ਤੇ 'ਚ 10-15% ਤਾਂ ਬਿਜ਼ਨਸ ਵੀ ਵਧ ਜਾਂਦਾ ਸੀ ਨਾ ਆ ਉਹਨਾਂ ਦਾ لالਚ ਹੋਰ ਕੋਈ ਸਾਂਪ ਛੱਲੇ ਦਾ لالਚ ਨਹੀਂ ਹੁੰਦਾ ਸੀ ਸੋ ਇੱਕ ਸਰਕਲ ਚੱਲਦਾ ਸੀ ਬੜਾ ਵਧੀਆ ਉਹ ਸਰਕਲ ਤੋੜ ਪਈ ਹੁਣ ਇੱਕ ਦੂਜੇ ਦੇ ਦੁਸ਼ਮਣ ਬਣਾ ਕੇ ਰੱਖਤੇ ਲੜਾਈਆਂ ਹੁੰਦੀਆਂ ਨੇ ਧਰਨੇ ਲਾਉਂਦੇ ਆ ਉਹਦਾ ਕੋਈ ਉਹ ਨਹੀਂ ਆਪਾਂ ਨੂੰ ਦੁਬਾਰਾ ਵਾਪਸ ਉੱਤੀ ਹੋਣਾ ਪਊਗਾ ਸਾਰੇ ਸਮਾਜ ਵਪਾਰੀ ਆਪਣਾ ਵਪਾਰ ਕਰੇ ਦੁਕਾਨਦਾਰ ਆਪਣੀ ਦੁਕਾਨਦਾਰੀ ਕਰੇ ਕਿਸਾਨ ਖੇਤੀ ਚੋਂ ਲਾਹਾ ਲਵੇ ਫਾਇਦੇਮੰਦ ਧੰਦਾ ਬਣੇ ਸਾਰਾ ਸਮਾਜ ਆਪਾਂ ਇਕੱਠੇ ਰਹਿਣੇ ਆ ਮੈਂ ਅਕਸਰ ਕਹਿੰਦਾ ਹਾਂ ਪੰਜਾਬ ਦੀ ਧਰਤੀ ਇੰਨੀ ਫਰਟਾਈਲ ਹੈ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਕਿ ਇੱਥੇ ਜਿਹੜਾ ਵੀ ਤੁਸੀਂ ਬੀਜ ਸੁੱਟ ਦੋਗੇ ਉਹ ਉਗ ਪੈਂਦਾ ਪਰ ਨਫ਼ਰਤ ਦਾ ਬੀਜ ਇੱਥੇ ਕਦੇ ਨਹੀਂ ਉਗ ਸਕਦਾ ਨਫ਼ਰਤ ਦੇ ਬੀਜ ਵਾਸਤੇ ਇਸ ਧਰਤੀ ਤੇ ਕੋਈ ਜਗ੍ਹਾ ਨਹੀਂ ਬੜਾ ਦੁਸ਼ਮਣਾਂ ਨੇ ਨਸਪੁਰ ਦੇ ਬੀਜ ਬੀਜ ਕੇ ਵੀ ਦੇਖੇ ਨੇ ਪਰ ਨਹੀਂ ਸਾਡਾ ਭਾਈਚਾਰਾ ਨਹੀਂ ਟੁੱਟਿਆ ਸੋ ਭਾਈਚਾਰਾ ਕਾਇਮ ਰੱਖਣਾ ਜਾਂਦੇ ਵਸਦੇ ਰੋ ਤਰੱਕੀਆਂ ਕਰੋ ਔਰ ਮੈਂ ਬਹੁਤ ਧੰਨਵਾਦ ਕਰਦੇ ਆ ਇੱਕ ਵਾਰ ਫਿਰ ਆਦਨ ਕੇ ਜੀਵਲ ਸਾਹਿਬ ਦਾ ਕਿ ਉਹ ਸਪੈਸ਼ਲੀ ਦਿੱਲੀ ਤੋਂ ਚੱਲ ਕੇ ਇੱਥੇ ਆਏ ਨੇ ਅਗਰਵਾਲ ਸਮਾਜ ਕਿਉਂਕਿ ਇਹ ਖੁਦ ਅਗਰਵਾਲ ਸਮਾਜ ਨੂੰ ਸਬੰਧ ਰੱਖਦੇ ਨੇ ਤੇ ਇਹਨਾਂ ਨੂੰ ਜਿਆਦਾ ਇਸ ਗੱਲ ਦਾ ਪਤਾ ਹੋਊਗਾ ਕਿਉਂਕਿ ਆਈਆਰਐਸ ਇੰਡੀਅਨ ਰੈਵਨਿਊ ਸਰਵਿਸ ਦੇ ਇਨਕਮ ਟੈਕਸ ਦੇ ਕਮਿਸ਼ਨਰ ਸੀਗੇ हिसार ਜ਼ਿਲ੍ਹੇ ਚ ਪਿੰਡ ਹੈ ਔਰ ਉਸ ਵੇਲੇ ਮਤਲਬ IIT ਖੜਗਪੁਰ ਦਾ IRS ਦਾ ਟੈਸਟ ਪਾਸ ਕਰਨ ਵਾਲੇ ਕਈ ਕਿਲੋਮੀਟਰ ਦੇ ਰੇਡੀਅਸ 'ਚ ਪਹਿਲੇ ਸੀਗੇ। ਮਤਲਬ ਜਿਨੇ ਚਮਕਣਾ ਹੁੰਦਾ ਉਹ ਕਹਿੰਦੇ ਲਾਲ ਤਾਂ ਰੂੜੀਆਂ ਤੇ ਵੀ ਲੱਗ ਜਾਂਦੇ ਹਨ। ਜਿਨੇ ਚਮਕਣਾ ਹੁੰਦਾ ਉਹ ਥੱਲੋਂ ਵੀ ਨਿਕਲੇ ਹੁੰਦੇ ਆ। ਹਰ ਫੀਲਡ 'ਚ ਦੋ ਬੰਦੇ ਹੁੰਦੇ ਆ। ਚਾਹੇ ਬਿਜ਼ਨਸ ਆ ਚਾਹੇ ਪੋਲਿਟਿਕਸ ਆ ਚਾਹੇ ਕੋਈ ਵੀ ਆ। ਗ੍ਰਾਸ ਰੂਟਰਸ ਤੇ ਪੈਰਾਸ਼ੂਟਰਸ। ਪਰ ਫਰਕ ਇਹਨਾਂ ਦਾ ਕਿ ਗ੍ਰਾਸ ਰੂਟਰ ਸਿਰਫ ਉੱਪਰ ਨੂੰ ਜਾ ਸਕਦੇ ਆ। ਪੈਰਾਸ਼ੂਟਰ ਸਿਰਫ ਥੱਲੇ ਨੂੰ ਆ ਸਕਦੇ ਆ ਜਦੋਂ ਉਹਨਾਂ ਦੇ ਆਕਾਮਾਂ ਦਾ ਹੱਥ ਪੈਰਾਸ਼ੂਟ ਤੋਂ ਉੱਠ ਜਾਂਦਾ ਉਹ ਸੇਫਲੀ ਲੈਂਡ ਕਰ ਜਾਂਦੇ ਨੇ ਦੁਨੀਆ ਦੀ ਕੋਈ ਪੈਰਾਸ਼ੂਟ ਬੰਦੇ ਨੂੰ ਉੱਪਰ ਨਹੀਂ ਲੈ ਕੇ ਜਾਂਦੀ ਅਸੀਂ ਆ ਗਏ ਆ ਗਰਾਸ ਰੂਟਰ ਅਸੀਂ ਤਾਂ ਪਿੰਡਾਂ ਚੋਂ ਆਇਆ ਪੱਤਰਕਾਰ ਮੈਨੂੰ ਕਹਿੰਦੇ ਜੀ ਆਪ ਬਹੁਤ ਉੱਚੇ ਚਲੇ ਗਏ ਮੈਂਨੇ ਕਹੇ ਕਿ ਆਪ ਫਿਰ ਕੀ ਕਰਾਂਗੇ ਆਪਕੋ ਡਰ ਨਹੀਂ ਲੱਗਦਾ ਮੈਂਨੇ ਕਹੇ ਕਿਸ ਬਾਤ ਸੇ ਅਗਰ نیچے ਆ ਗਏ ਤਾਂ ਮੈਂ ਕਹੇ 40 40 ਫੁੱਟ ਡੂੰਗੇ ਬੋਰ ਦੇ ਟੋਏਾਂ ਚੋਂ ਨਿਕਲ ਕੇ ਆਏ ਉਦੋਂ ਥੱਲੇ ਤਾਂ ਪਾਣੀ ਹੈ ਜੀ ਹੁਣ ਜਾਈਏ ਕਿੱਥੇ ਜੀ ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਨਾ ਉਚਾਈਆਂ ਤੋਂ ਡਰ ਲੱਗਦਾ ਇੱਕੋ ਪਰਮਾਤਮਾ ਤੋਂ ਡਰ ਲੱਗਦਾ ਕਿ ਸਮੱਤ ਬਖਸ਼ੇ ਬਲ ਬਖਸ਼ੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਉਹਨੂੰ ਨਿਭਾਉਣ ਦਾ ਬਲ ਬਖਸ਼ੇ ਔਰ ਇਸ ਚਿੱਕੜ ਭਰੀ ਦੁਨੀਆ 'ਚ ਆਪਣਾ ਦਾਮਨ ਸਾਫ਼ ਰਹਿ ਜੇ ਇਤੋਂ ਵੱਡੀ ਕੋਈ ਹੋਰ ਪ੍ਰਾਪਤੀ ਨਹੀਂ ਹੋ ਸਕਦੀ ਔਰ ਲੋਕਾਂ ਦੀ ਸੇਵਾ ਕਰ ਲਈਏ ਇਤੋਂ ਵੱਡਾ ਕੋਈ ਪਵਨ ਨਹੀਂ ਹੋ ਸਕਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਤੁਸੀਂ ਅੱਜ ਇੱਥੇ ਪਹੁੰਚੇ ਹੋ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜਦੋਂ ਮਰਜ਼ੀ ਬੁਲਾ ਲਿਓ ਮੈਂ ਤਾਂ ਤੁਹਾਡਾ ਆਪਣਾ ਹੀ ਆ ਲੋਕਾਂ ਕੋ ਅਕਸਰ ਕਹਤੇ ਸੁਣਾ ਹੈ ਕਿ ਜਿੰਦਾ ਰਹੇ ਤਾਂ ਫਿਰ ਮਿਲਾਂਗੇ ਲੇਕਿਨ ਇਸ ਦਿਲ ਨੇ ਕਹਾ ਹੈ ਕਿ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਤਰੱਕੀਆਂ ਕਰੋ ਬਹੁਤ ਬਹੁਤ ਧੰਨਵਾਦ ਸਾਡੇ ਪੰਜਾਬ ਦੀ ਬਲੰਦ ਆਵਾਜ਼ ਸੀਐਮ ਪੰਜਾਬ ਕਹਿਣੀ ਤੇ ਕਰਨੀ ਦੇ ਪੱਕੇ ਜੋ ਗੱਲ ਸੀਐਮ ਸਾਹਿਬ ਨੇ ਕੀਤੀ ਗ੍ਰਾਸ ਰੂਟ ਦੀ ਉਹੀ ਗੱਲਾਂ ਕੀਤੀਆਂ ਜਿਸ ਬੰਦੇ ਨੇ ਜਿਸ ਤਰ੍ਹਾਂ ਦਾ ਤਜਰਬਾ ਕੀਤਾ ਹੁੰਦਾ ਹੈ ਉਹੀ ਬੰਦਾ ਬੋਲ ਸਕਦਾ ਜਿਸ ਬੰਦੇ ਨੂੰ ਪਤਾ ਹੀ ਨਹੀਂ ਉਹ ਜ਼ਿੰਦਗੀ ਜਿਸ ਤਰ੍ਹਾਂ ਕਿਵੇਂ ਜੀਤੀ ਹੈ ਉਹ ਬੰਦਾ ਉਸ ਗੱਲ ਤੇ ਕਿਵੇਂ ਬਿਆਨ ਦੇ ਸਕਦਾ ਬਹੁਤ ਵੱਡੀ ਇਹਨਾਂ ਦੀ ਸੋਚ ਜਦੋਂ ਆਪਣੀ ਪਹਿਲੀ ਲਾਈਫ ਦੇ ਵਿੱਚ ਵੀ ਹੁੰਦੇ ਸੀ ਸੀਐਮ ਸਾਹਿਬ ਸਾਡੇ ਉਦੋਂ ਵੀ ਇਸੇ ਵਿਸ਼ੇ ਨੂੰ ਲੈ ਕੇ ਆਪਣਾ ਕੰਮ ਕਰਦੇ ਸੀ ਅੱਜ ਉਸ ਵਿਸ਼ੇ ਦੇ ਬਾਦਸ਼ਾਹ ਨੇ ਪਰਮਾਤਮਾ ਇਹਨਾਂ ਦੀ ਚੜ੍ਹਦੀ ਉਮਰ ਕਰੇ ਇਸੇ ਤਰ੍ਹਾਂ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਂਦੇ ਰਹਿਣ ਸੀਐਮ ਸਾਹਿਬ ਨੇ 5148 ਸਾਲ ਪਹਿਲਾਂ ਮਹਾਰਾਜ ਅਗਰਸਾਂ ਜੀ ਦੇ ਜੀਵਨ ਬਾਰੇ ਦੱਸਿਆ ਬਹੁਤ ਵਿਸਤਾਰਪੂਰਵਕ ਦੱਸਿਆ ਮੈਂ ਵੀ ਇੱਕ ਗੱਲ ਜ਼ਰੂਰ ਕਹਾਂ